ਅੱਜ ਨਾ ਤੁਹਾਡੇ ਨਾਲ ਨਾ ਇੱਕ feed ਦਾ ਫਾਰਮੂਲਾ ਸੈਂਡ ਕਰਨ ਲੱਗਾ ਵਾਂ, ਠੀਕ ਆ। ਕਈ ਵੀਰਾਂ ਦਾ ਮੈਨੂੰ ਫੋਨ ਆਉਂਦਾ ਸੀ, "ਭਾਜੀ, feed ਦਾ ਸਾਨੂੰ ਦੱਸੋ, ਇਹ feed ਬੜੀ ਤਰ੍ਹਾਂ ਦੀਆਂ ਪਾਉਂਦੇ ਆ, ਸਾਡੀਆਂ ਮੱਝਾਂ ਗਾਵਾਂ ਦਾ ਦੁੱਧ ਨਹੀਂ ਵੱਧਦਾ।" ਠੀਕ ਹੈ ਨਾ, ਆਪਾਂ ਮੱਝ ਵਗੈਰਾ ਨੂੰ ਇਹ feed ਪਾਉਂਦੇ ਆ, ਤੇ ਇਹ ਵੇਖ ਸਕਦੇ ਜੇ, ਇਹਦੇ ਵਿੱਚ ਸਾਰਾ ਕੁਛ ਮਿਕਸ ਵਾ। ਵੀਡੀਓ ਚੱਲਦੀ ਚੱਲਦੀ ਸੇਵ ਕਰ ਲਓ, ਕਿਉਂਕਿ ਇਹ ਵਾਲੀ ਵੀਡੀਓ ਲੱਭਦੀ ਨਹੀਂ ਹੁੰਦੀ। ਫਾਰਮੂਲਾ ਵੀ ਐਡਾ ਵਧੀਆ ਦਵਾਂਗੇ ਤੇ ਕਿਹੜੀ ਮੱਝ 10 ਕਿੱਲੋ ਦੁੱਧ ਕਰਦੀ ਹੋਗੀ ਤੇ 12-13 ਕਿੱਲੋ ਦੁੱਧ ਤੇ ਜਾਊਗੀ। ਅੱਜ ਤੱਕ ਆਪਾਂ ਕਦੀ ਟਰਾਂਸਲੇਸ਼ਨ feed ਨਹੀਂ ਕਦੀ ਪਾਈ, ਕਿਹੜੀ ਕਾਰਗਿਲ ਦੀ ਆਉਂਦੀ। ਕਈ ਲੋਕੀ ਕਹਿੰਦੇ ਸੂਣ ਵਾਲੀ ਮੱਝ ਨੂੰ ਫਲਾਣੀ ਪਾਓ, ਢਿੰਗਰੀ ਪਾਓ, ਕਦੀ ਵੀ ਨਹੀਂ ਪਾਈ ਆਪਾਂ, ਠੀਕ ਹੈ ਨਾ। ਆਪਾਂ ਸੂਣ ਵਾਲੇ ਡੰਗਰ ਨੂੰ ਵੀ ਉਹ ਪਾਉਂਦੇ ਆ, ਆਹ ਝੋਟੀ ਨੂੰ ਵੀ ਆਪਾਂ ਉਹੀ ਪਵਾਉਂਦੇ ਆ, 1.5 ਕਿੱਲੋ ਸਵੇਰੇ, 1.5 ਕਿੱਲੋ ਸ਼ਾਮੀਂ, ਠੀਕ ਹੈ ਜੀ। ਵੀਡੀਓ share ਜ਼ਰੂਰ ਕਰਿਓ, ਕਿਉਂਕਿ ਕਿਸੇ ਨੂੰ ਹੋ ਜਾਊਗਾ, ਨੌਲੇਜ ਆ ਜਾਊਗੀ ਕਿਹੜੀ feed ਪਾਉਣੀ ਚਾਹੀਦੀ ਆ। ਆਪਾਂ ਵੀ ਬੜੀ ਤਰ੍ਹਾਂ ਦੀਆਂ ਫੀਡਾਂ ਲੈ ਲੈ ਕੇ ਕੰਪਨੀ ਦੀਆਂ, ਕਦੇ ਪਹਿਲੀ ਵਾਰ ਮੱਝ ਰੱਖੀ ਸੀ ਲੈ ਕੇ, ਤੇ ਬੜੀਆਂ ਫੀਡਾਂ ਪਾਈਆਂ ਸੀ, ਠੀਕ ਹੈ ਨਾ, ਕੋਈ ਦੁੱਧ ਵਗੈਰਾ ਨਹੀਂ ਇੰਨੇ ਚੱਲਦੀ ਸੀ। ਫਿਰ ਉਸ ਤੋਂ ਬਾਅਦ ਅਸੀਂ ਆਪਣੀ ਖੁਦ ਬਣਾਈ। ਕਾਪੀ ਪੈਨ ਫੜ ਲਓ ਤੇ ਨੋਟ ਕਰਿਓ ਮਾੜਾ ਜਿਹਾ ਆਹ ਨੁਸਖਾ, ਠੀਕ ਹੈ ਨਾ। ਤੇ feed ਚੈੱਕ ਕਰ ਸਕਦੇ ਜੇ, ਠੀਕ ਆ। ਆਪਾਂ ਇਹਨੂੰ ਭਿਉਂ ਕੇ ਗਿੱਲੀ ਕਰਕੇ ਪਾਈ ਦੀ ਆ, ਸਵੇਰੇ ਭਿਉਂ ਦਈ ਦੀ, ਸ਼ਾਮੀਂ ਪਾਈ ਦੀ ਆ। ਜਿਹੜੀ ਆਪਾਂ ਬਣਾਉਂਦੇ ਆ, ਉਹਦੇ ਵਿੱਚ ਤੁਸੀਂ ਕੋਈ ਬਦਲਾਅ ਕਰਨਾ ਹੋਵੇ, ਥੋੜ੍ਹੀ ਬਹੁਤੀ ਉੱਪਰ ਥੱਲੇ ਕੋਈ ਮਾਤਰਾ ਕਰਨੀ ਹੋਵੇ, ਕਰ ਸਕਦੇ ਜੇ। 40 ਕਿੱਲੋ ਸੂੜੀ ਪਾਈ ਦੀ ਜੇ, 67 ਕਿੱਲੋ ਮੱਕੀ ਪਾਈ ਦੀ ਜੇ, 67। ਕਣਕ ਪਾਈ ਦੀ 60, ਸਰ੍ਹੋਂ ਦੀ ਖਲ 80 ਕਿੱਲੋ, ਵੜੇਵਿਆਂ ਦੀ ਖਲ 80 ਕਿੱਲੋ, ਚੋਕਰ 50 ਕਿੱਲੋ। ਉਸ ਤੋਂ ਬਾਅਦ ਆਉਂਦੀ ਹੈ ਮੋਟੀ ਸੋਇਆਬੀਨ। ਮੋਟੀ ਸੋਇਆਬੀਨ ਪਾਈ ਦੀ ਆ ਆਪਾਂ 35 ਕਿੱਲੋ। ਤੇ DOC, DOC ਹੁਣ ਆਉਂਦੀ ਆ ਚੌਲਾਂ ਦੀ ਪਾਲਿਸ਼ ਦੀ DOC ਵੀ ਆਉਂਦੀ ਆ ਤੇ ਸੋਇਆਬੀਨ ਦੀ DOC ਵੀ ਆਉਂਦੀ ਆ। ਉਹ ਤਿੰਨ ਦੋ ਤਰ੍ਹਾਂ ਤਰ੍ਹਾਂ ਦੀਆਂ ਆਉਂਦੀਆਂ। ਆਪਾਂ DOC ਪਾਉਂਦੇ ਆ ਉਹਦੀ ਸੋਇਆਬੀਨ ਦੀ, ਠੀਕ ਹੈ। ਸੋਇਆਬੀਨ ਦੀ DOC ਦੀ ਜਗ੍ਹਾ ਤੁਸੀਂ ਜੌਂ ਵੀ ਪਾ ਸਕਦੇ ਜੇ ਗਰਮੀਆਂ ਦੇ ਵਿੱਚ, ਜੌਂ ਵੀ ਠੰਡੇ ਹੁੰਦੇ ਆ, ਆਪਾਂ ਕਦੀ ਜੌਂ ਪਵਾਏ ਨਹੀਂ ਆ। ਬਾਕੀ ਦੀ ਆਪਣੇ ਹਿਸਾਬ ਨਾਲ ਉਹ ਕੋਈ ਮਾਤਰਾ ਅੱਗੇ ਪਿੱਛੇ ਕਰਨੀ ਤੇ ਕਰ ਸਕਦੇ ਜੇ। ਉਸ ਤੋਂ ਬਾਅਦ ਆਉਂਦੀ ਚਨੇ ਦਾ ਛਿਲਕਾ 40 ਕਿੱਲੋ, ਚਨੇ ਦੀ ਚੂਰੀ 40 ਕਿੱਲੋ। ਚਾਵਲ ਪਾਲਿਸ਼ ਆਉਂਦੀ ਆ, ਕਿਹੜੀ ਮਰਜ਼ੀ ਦੀ ਫੈਕਟਰੀ ਤੋਂ ਲਓਗੇ ਨਾ, ਕਿੱਥੋਂ feed ਲਓਗੇ, ਉਹਨਾਂ ਕੋਲ ਚਾਵਲ ਪਾਲਿਸ਼ ਚਾਹੀਦੀ ਸਾਨੂੰ। ਚਾਵਲ ਪਾਲਿਸ਼ ਆਉਂਦੀ ਜੇ 20 ਕਿੱਲੋ, ਮਿੱਠਾ ਸੋਡਾ 5 ਕਿੱਲੋ, ਲੂਣ 7 ਕਿੱਲੋ, ਸੀਰਾ 20 ਕਿੱਲੋ ਤੇ ਤਾਰਾ ਮੀਰਾ 5 ਕਿੱਲੋ। ਠੀਕ ਹੈ ਨਾ, ਕਿਹੜੀ ਆਹ ਮਾਤਰਾ ਹੈਗੀ ਆ 600 ਕਿੱਲੋ ਵੰਡ ਦੀ ਮਾਤਰਾ ਵਾ। ਠੀਕ ਹੈ ਜੀ, ਇਹਦੀ ਆਪਾਂ ਫੋਟੋ ਪਾ ਦਾਂਗੇ ਪਰਚੀ ਦੀ। ਠੀਕ ਹੈ ਨਾ, ਵੀਰ ਤੋਂ ਵੀ ਕੋਈ feed ਵਗੈਰਾ ਬਣਾਓਗੇ, ਇੱਦਾਂ ਆਪ ਤਿਆਰ ਕਰਾਓ। ਬਾਹਰਲੀ feed ਪੈਂਦੀ ਆ ਤਿਆਰ ਕਰਵਾ ਕੇ, ਸਾਰੀ ਪੈਂਦੀ ਜੇ 27 ਕੁ ਰੁਪਈਏ, 27, 27.5 ਰੁਪਈਏ ਪੈਂਦੀ ਆ। ਕਿਹੜੀ ਆਪਾਂ ਬਾਜ਼ਾਰੋਂ ਲਿਆਉਂਦੇ ਆ, ਉਹ ਪੈਂਦੀ ਆ 26 ਰੁਪਈਏ। ਇੱਦਾਂ ਮਿਕਸ feed ਕੋਈ ਲਿਆਈਏ, ਠੀਕ ਹੈ, ਰੁਪਈਏ ਦਾ ਫਰਕ ਪੈਂਦਾ ਵਾ। ਇੱਦਾਂ ਖੁਦ ਤਿਆਰ ਕਰਾਉਂਗੇ, ਤੁਹਾਨੂੰ ਵਧੀਆ ਲੱਗੂਗੇ, ਵਧੀਆ ਦੁੱਧ ਵਗੈਰਾ ਵੀ ਦਊਗੇ। ਕਦੋਂ ਵੀ ਪਾਉਂਗੇ, ਇਹਨੂੰ ਭਿਉਂ ਦੇਣਾ ਵਾ, ਭਿਉਂ ਕੇ ਪਾਉਂਗੇ, ਭਿਉਂ 3 ਕੁ ਕਿੱਲੋ ਤੂੜੀ ਦੇ ਉੱਤੇ, 3 ਕਿੱਲੋ ਤੂੜੀ ਦੇ ਉੱਤੇ ਬਹੁਤ ਵਧੀਆ ਰਿਜ਼ਲਟ ਵਗੈਰਾ ਮਿਲਦਾ ਇਹਦਾ। ਠੀਕ ਆ, ਪੱਠੇ ਵਗੈਰਾ ਵੀ ਖਾਂਦੇ ਆ। ਇੱਕ ਹੁੰਦੇ ਆ ਖੁਰਲੀਆਂ ਭਰ ਭਰ ਕੇ ਕਈ ਪਾ ਦਿੰਦੇ, ਉੱਦਾਂ ਨਹੀਂ, 3 ਕਿੱਲੋ ਤੂੜੀ ਤੇ ਉਨੀ ਕੁ feed ਗਿੱਲੀ ਕਰਕੇ।
ਗਤਾਵਾ ਕਰਨ ਦੀ, ਗਤਾਵਾ ਜਿਹਾ ਮਿਕਸ ਕਰਤਾ, ਠੀਕ ਹੈ। ਵੀਡੀਓ share ਕਰਿਓ, ਚੈਨਲ subscribe ਕਰਿਓ, ਪੇਜ ਨੂੰ ਫੋਲੋ ਕਰਿਓ। ਧੰਨਵਾਦ।